ਲੱਗਣਾ ਹੀ ਓਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ।
ਇੱਕ ਤੋਕੜ ਕੱਪਣੇ
ਚਾਰ ਆ ਇੱਕ ਤੋਕੜ ਗੱਭਣ।
ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਟੋਟਲ ਚਾਰ ਝੋਟੀਆਂ ਵਾ।
ਅੱਛਾ ਉਹ ਨਹੀਂ ਪਾਉਣੀ? ਠੀਕ ਉਹ ਵਿਕੀ ਆ।
ਨਹੀਂ ਉਹ ਉਹ ਵੀਰ ਜੀ ਵੀ ਗਈ ਆ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99454995।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੱਧਰੋਂ ਕਰੀਏ ਸ਼ੁਰੂਆਤ ਜੀ?
ਇਧਰੋਂ ਆਣੂ ਕਰ ਲਈਏ ਆ ਜੱਗੇ ਵੀਰ, ਵੇਗੀ ਝੋਟੀ।
ਅੱਛਾ ਜੀ।
ਹਾਂ, ਤੋਕੜ ਗੱਭਣੀ, ਸਾਢੇ ਛੇ ਮਹੀਨਿਆਂ ਦੀ ਵੀਰ ਹੋਣ ਚਵਾਤੀ ਆ।
ਠੀਕ ਹੈ। ਅੱਛਾ ਜੀ।
ਹਾਂ,
ਠੀਕ ਹੈ, ਲਓ ਜੀ, ਤੋਕੜ ਗੱਭਣ ਪਹਿਲੇ ਨੰਬਰ ਤੇ ਆ ਗਈ, 6.5 ਮਿੰਟ ਦੁੱਧ ਬਾਈ ਜੀ ਇਹਦੇ ਕੋ।
ਦੁੱਧ 5 ਕਿਲੋ।
ਠੀਕ ਹੈ, ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਣ ਨੇ ਪਹਿਲੇ ਸੂਏ ਘਰ ਵਾਲੇ ਵੀਰ ਆਂਦੇ ਝੂਠ ਨਹੀਂ ਆਪਾਂ ਮਾਨਾ 10 11 ਕਿਲੋ ਦਿੰਦੀ ਰਹੀ ਹੈ।
ਠੀਕ ਹੈ, ਠੀਕ ਹੈ, ਲਓ ਜੀ, 10 11 ਲੀਟਰ ਦੇ 6.5 ਮਿੰਟ ਦੀ ਚੈੱਕ ਪਾਸ।
ਹਾਂ ਹੂੰ।
ਤੇ ਖੋਲ ਕੇ ਖੋਲੋ ਬਾਈ ਫਿਰ।
ਇਹ ਕੱਚ ਪਾ ਗਈ ਆ ਤੇ ਜਾਂ ਦੇ ਹੀ ਦਿੱਤੀ ਆ?
ਨਹੀਂ, ਕੱਚ ਪੱਕ ਜੀ ਅਜੇ ਨਾ ਉਹ ਬੰਦਾ ਇੱਥੇ।
ਦੱਸੋ ਦੱਸੋ ਫਿਰ ਤੋਰੀਏ ਇਹਨੂੰ ਤੋਰ ਕੇ ਦਿਖਾਈਏ।
ਹਾਂ, ਲਓ ਵੀ- ਲਓ ਵੀਰ ਜੀ, ਲਓ।
ਹਾਂ। ਕਿਉਂ ਜੱਗੇ ਵੀਰ?
ਹਾਂਜੀ ਹਾਂਜੀ।
ਹਾਂ ਜੇ ਕੱਚ ਪਾ ਗਿਆ ਤੇ ਵੇਚੀਏ ਇਹਨੂੰ ਵੀ ਜੇ ਖੜਨਗੇ ਠੀਕ ਨਹੀਂ ਤੇ ਪਹਿਲੇ ਫੋਨ ਤੇ ਲੱਦ ਦੇਣੀ
ਲਓ ਵੀਰ ਜੀ, ਲਓ।
ਲਓ ਜੀ, ਦੂਜੇ ਸੂਬੇ ਲਈ ਗੱਭਣ ਝੋਟੀ ਬਿਲਕੁਲ ਨਵੀਂ ਹੈ ਜੀ।
ਆਪਾਂ।
ਕੱਦ ਕਾਠ ਵੀ ਚਲੋ ਚੰਗਾ ਆ ਗਿਆ ਤੇ ਸਿੰਘ ਸੁੰਗ ਵੀ ਚਲੋ ਚੰਗਾ ਵਾ। ਤੇ ਸੱਜਰ ਦਾ 10 11 ਲੀਟਰ ਦਾ ਰਿਕਾਰਡ ਆ ਤੇ ਇਸ ਟਾਈਮ 6.5 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਦੁੱਧ ਦੋਵੇਂ ਟਾਈਮ ਮਿਲਦੀ ਆ।
5 ਕਿਲੋ ਦੁੱਧ ਦੋਵਾਂ ਟਾਈਮ, ਦੋਵਾਂ ਟਾਈਮ।
ਥਾਪੀ ਤੇ ਕਿਦਾਂ?
ਨਾ ਨਾ, ਥਾਪੀ ਤੇ ਥਾਪੀ ਤੇ ਹੀ।
ਠੀਕ ਹੈ, ਠੀਕ ਹੈ। ਲਓ ਜੀ, ਦੋਵੇਂ ਟਾਈਮ ਜਿਹੜੀ ਪਹਾੜੇ ਦੇ ਹਿਸਾਬ ਨਾਲ ਮਿਲਦੀ ਆ ਤੇ ਪਿੱਠ ਪੁੜਾ ਵੀ ਚੌੜਾ ਆ ਗਿਆ, ਚੰਗਾ ਆ ਗਿਆ ਵਾ।
ਹੂੰ।
ਤੇ ਇਹਦਾ ਬਾਈ ਜੀ ਫਿਰ ਮੁੱਲ ਆ?
ਹਾਂ ਜੱਗੇ ਵੀ ਪਤਾ ਕੀ ਇਹ ਮੁਫਤ ਵਾਲਾ ਹੀ 75 ਦੀ ਦੇ ਦਈਏ।
ਅੱਛਾ, 75 ਦੀ।
ਹਾਂ, ਪੰਜ ਡਾ ਦਾਂਗੇ 65000 ਦੀ ਜੱਗੇ ਵੀਰ, ਪਰ ਦਊਗਾ ਨਾ।
ਹੋਰ ਕਰ ਦਈਏ ਮਾਨਤਾਨ, ਕਰ ਦਈਏ ਅੰਦਰ ਸੱਤਰੋਂ। ਠੀਕ ਹੈ, ਲਓ ਜੀ, 65000 ਦੀ ਤੋਕੜ ਗੱਭਣ, ਜਿਹੜਾ 2 ਮਹੀਨੇ ਤਿੰਨ ਸਾਂਭ ਲਊਗਾ ਤੇ ਚਲੋ ਹਿਸਾਬ ਨਾਲ ਇਹ ਵੀ ਕਮੇਟੀ ਆ।
ਹਾਂ ਹਾਂ, ਪੈਂਹਠ ਦੇ ਜੱਗੇ ਵੀਰ ਛੋੜ ਹੀ ਕਰਾਂਗੇ, ਪਰ ਤੁਹਾਨੂੰ ਪਤਾ ਵੀ ਪਿੱਛੋਂ ਵੀ ਪੈਸੇ ਲਾ ਕੇ ਡੰਗਰ ਮਿਲਦਾ ਹੈ
ਅੱਛਾ ਜੀ। ਹਾਂਜੀ ਹਾਂਜੀ,
ਹੂੰ।
ਹਨਾ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ।
ਆਹ
ਜੇ ਸਾਂਭ
ਤੇ ਸਾਡੀਆਂ ਕਿਹੜੀਆਂ ਕਿ ਖਾਲੀ ਨਿਕਲਣੀਆਂ
ਲਓ ਜੀ, 65000 ਦੀ।
ਹਾਂ ਨਾ ਨਾ ਜੱਗੇ ਵੀਰ, ਆਪਣੀ ਇਹ ਗਰੰਟੀ ਆ,
ਲੋਕਾਂ ਨੂੰ? ਕਿ ਸਾਡੀਆਂ ਕਿਹੜੀਆਂ ਖਾਲੀ ਨਿਕਲਣੀਆਂ?
ਹਾਂਜੀ ਹਾਂਜੀ।
ਆਪਣੀ ਕੋਈ 10 15 ਦਿਨਾਂ ਤੱਕ ਚੈੱਕ ਕਰਾ, 15 ਦਿਨਾਂ ਤੱਕ ਗਰੰਟੀ ਆ ਆਪਣੇ ਮਾਲ ਦੀ।
ਫੁੱਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਆ ਜਿੰਨੇ ਮਹੀਨੇ ਹੋ ਦੋ ਚਾਰ ਦਿਨ ਅੱਗਾ ਪਿੱਛਾ ਉਹਦੀ ਕਹਿ ਨਹੀਂ ਸਕਦੇ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਆਪਾਂ ਨੈਟ ਤੇ ਨਾ ਥੋੜੀ ਜਿਹੀ ਵੀਡੀਓ ਵੇਖੀ ਉਦਾਂ ਦੀ।
ਇਹ ਆਪਾਂ ਇਹ ਥੋੜੀ ਆ ਵੀ ਜੇ ਵੀਡੀਓ ਵੀਰ ਜੀ ਆਪਾਂ ਵੇਖਣ ਦੇ ਜੋ ਬਣਡਿਆ, ਇਹ ਥੋੜਾ ਵੀ ਆਪਾਂ ਇਹਨੂੰ ਕਹਿ ਕੇ ਵੀ ਉਹ ਹੋਵੇ ਖਾਲੀ ਤੇ ਛਾਂ ਲਈ ਦੱਸੀਏ।
ਹਾਂਜੀ ਹਾਂਜੀ।
ਕਿਸੇ ਦੇ ਦਿਲ ਤੇ ਜਿਹੜੀ ਬੀਤਦੀ ਹੈ ਨਾ, ਆਪਣੇ ਹੋਈਆਂ ਬੀਤੀਆਂ ਆਪਾਂ ਨੂੰ ਵੀ ਪਤਾ ਹੈ।
ਬਿਲਕੁਲ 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 ਮਾ- ਹਾਂਜੀ ਹਾਂਜੀ।
ਆਹ ਚੈੱਕ ਕਰ ਜਿੱਦਾਂ ਮਰਜ਼ੀ ਕਰਾ, 10 ਦਿਨਾਂ ਤੱਕ ਗਰੰਟੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਇੱਕ ਸਾਡੇ ਵੱਲੋਂ ਵੀ ਬੇਨਤੀ ਹੈ ਕਿ ਚਲੋ ਜੇ ਸਾਡੇ ਚੈਨਲ ਤੇ ਕੋਈ ਮਾੜਾ ਪਸ਼ੂ ਪੈਂਦਾ ਕਿਸੇ ਨੂੰ ਤਾਂ ਆਪਾਂ ਉਹਦੇ ਨਾਲ ਆ।
ਹਾਂ ਹਾਂ, ਚੈੱਕ ਕਰਾ ਕੇ ਖੜੋ। ਤੇ ਜਿਹੜਾ ਪਤਾ ਕੀ ਗੱਲ ਜੱਗੇ ਵੀਰ,
ਹੂੰ।
ਹਾਂਜੀ ਹਾਂਜੀ।
ਜੇ ਕੋਈ ਨਹੀਂ ਵੀਰ ਭਰਾ ਆਉਂਦਾ, ਆਨਲਾਈਨ ਮੰਗਾਉਂਦਾ, ਇਹ ਆਪਣੀ ਦੋਵਾਂ ਤਿੰਨਾਂ ਦਿਨਾਂ ਜਾ ਕੇ ਆਪਣਾ ਜਿੱਥੋਂ ਵੀ ਪਸ਼ੂ ਲੈਣਾ, ਆਪਣਾ ਸ਼ੱਕ ਕਢਾਇਆ ਕਰੋ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ, ਚਲੋ 5 ਰੁਪਈਆਂ ਦੀ ਖਰਚੀ ਨਹੀਂ ਹੁੰਦੀ ਆ ਵੀਰ ਭਰਾਵਾਂ ਨੇ।
ਹਾਂ, ਪਾਂਡੇ ਇਹ ਕਿਹੜੇ ਦਰਖਤ ਨਾਲ ਲੱਗੇ ਵੀ ਰਾਰਾ ਇਕੱਠੇ ਕਰ ਲਾਂਗੇ।
ਬਸ ਬਸ।
ਤੇ ਨਹੀਂ ਚਲੋ ਆਪਣੇ ਵਾਸਤੇ ਵੀ ਮਾੜੀ ਗੱਲ ਆ ਕਿ ਜਿਹੜਾ ਬਿਲਕੁਲ ਹੀ ਖਾਲੀ ਕਹਿ ਕੇ ਆਖਣਾ ਗੱਭਣ ਆ।
ਬਸ ਬਸ। ਹੁਣ ਮੰਨ ਲਾ ਜੱਗੇ ਵੀਰ ਆਪਾਂ ਸੁੱਟਣਾ ਪਾਓ ਖੇਤ, ਆਪਾਂ ਹੀ ਪਸ਼ੂ ਲਿਆਉਨੇ ਆ, ਕਿੱਡੇ ਚਾਵਣਾ ਲਿਆਉਨੇ ਆ, ਜੇ ਆਣ ਕੇ ਮੰਨ ਲਾ ਖਾਲੀ ਨਹੀਂ ਤਾਂ ਕਿੱਡੀ ਗੱਲ ਮਾੜੀ ਆ।
ਹਾਂਜੀ ਹਾਂਜੀ। ਲਿਆਈਦਾ ਲਿਆਈਦਾ। ਮਾੜੀ ਹੁੰਦੀ ਆ ਗੱਲ।
ਦੁੱਧ ਦਾ ਜੱਗੇ ਵੀਰ ਉੱਪਰ ਥਾਂ ਦਾ ਚੱਲ ਜਾਂਦਾ ਕਿਲੋ, ਅੱਧਾ ਕਿਲੋ, 2 ਕਿਲੋ ਦਾ,
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਂਜੀ।
ਪਰ ਜੇ ਚੈੱਕ ਦੱਸੀ ਆ ਚੈੱਕ ਬਾ ਚੈੱਕ ਪਾਸ ਹੀ ਜਾ ਕੇ ਨਿਕਲੇ ਫੇਰ ਫੇਰ ਆਉਂਦਾ।
ਫੇਰ ਮਜ਼ਾ ਆਉਂਦਾ ਵਾ। ਤੇ ਦੂਜੇ ਨੰਬਰ ਤੇ ਬਾਈ ਕਿਵੇਂ ਆ ਝੋਟੀ?
ਇਹ ਵੀਰ ਜੀ ਇਹ ਝੋਟੀ ਲਿਆਂਦੀ ਉਧਰੋਂ ਬੰਦੇ ਨੇ ਹਰਿਆਣੇ ਚੋਂ।
ਅੱਛਾ ਜੀ।
ਠੀਕ ਆ?
ਹਾਂਜੀ।
ਇਹ ਐਤਕੀਂ ਸੂਈ ਆ ਪ੍ਰੋਪਰ ਤੀਸਰਾ ਸੂਆ। ਦੂਜਾ ਨਹੀਂ ਆਪਾਂ ਕਹਿਣਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤੀਜਾ ਸੂਈ ਤੀਜਾ ਹੀ ਕਵਾਂਗੇ। ਇਹ ਜਿੱਦਣ ਗੱਭਣ ਸੀ ਨਾ ਮੱਝ ਉਹਦੇ ਜੱਗੇ ਵੀਰ ਆਪਾਂ ਇਹਦਾ ਰੁਪਈਏ ਬੜੇ ਲਾਏ ਸੀ ਪਰ ਦਿੱਤੀ ਨਹੀਂ ਆ।
ਠੀਕ ਆ। ਹਾਂਜੀ। ਠੀਕ ਆ। ਅੱਛਾ।
ਹੁਣ ਇਹਦਾ ਗਿਆ ਜੋ ਬੱਚਾ ਮਾਰ 15 ਤੋਂ 16 ਦਿਨ ਦੀ ਸੂਈ ਆ ਬੂਛੀ
ਹਾਂਜੀ। ਠੀਕ ਆ, ਲਓ ਜੀ ਆਹ ਆਈ ਆ ਗਿਆ ਰੈਡੀਮੇਡ ਜਵਾਕ ਇਹਦਾ।
ਉਹ ਰੈਡੀਮੇਡ ਉਹ ਕੱਟਾ ਸੀ ਮਗਰ।
ਨਹੀਂ ਆਪਾਂ ਵੇਚਣੀ ਦੁੱਧ ਤੇ ਹੁੰਦੇ।
ਠੀਕ ਹੈ।
ਹਾਂ ਦੋ ਤੇ ਦੋ ਤੇ ਦੋ ਤੇ।
ਨਾ ਦੁੱਧ ਤੇ।
ਹੁਣ ਇਸ ਟਾਈਮ ਕਿੰਨਾ ਕੁ ਦੁੱਧ ਆ?
ਆ ਟਾਈਮ ਜੱਗੇ ਵੀਰ ਆਪਾਂ ਜਿਹੜਾ ਸਹੀ ਮਿਹਨਤ ਮੰਨਣਾ ਨਾ 11 ਕਿਲੋ ਦੁੱਧ ਮਿਣ ਕੇ ਦੇਣਾ ਏ।
ਹਾਂਜੀ। 11 ਲੀਟਰ।
11 ਕਿਲੋ ਪਰ ਆਪਾਂ ਪਿਛਲੇ ਸੂਏ ਵੇਚਦੇ ਰਹੇ ਆ ਵੀ ਜਿੰਨਾ ਦੁੱਧ ਦਿੰਦੀ 15 ਕਿਲੋ ਆਪਣੀ ਅੱਖੀਂ ਵੇਖਣ ਦੀ ਗੱਲ ਆ।
ਅੱਛਾ ਜੀ।
ਐਰਕੀ ਹੁਣ 11 ਕਿਲੋ ਬੱਚਾ ਮਰਨ ਕਰਕੇ ਘਟ ਗਈ ਨਹੀਂ 13 ਕਿਲੋ।
ਠੀਕ ਹੈ ਠੀਕ ਹੈ।
ਹਾਂ।
ਲਓ ਜੀ, ਸੂਆ ਤੀਸਰਾ ਤੇ ਪਿਓਰ ਮੋਹਰਾ ਨਸਲ ਦੇ ਵਿੱਚ ਜੈਡ ਬਲੈਕ ਆ ਗਈ ਆ।
ਉਧਰ ਦੀ ਮੱਝ ਆ।
ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਆ ਗਿਆ ਵਾ ਤੇ।
ਇਹ ਕੋ ਸਾਹਮਣੇ ਵਾਲਾ ਜੱਗੇ ਵੀਰ ਲੈ ਜੇ ਨਾ 14 15 14 15 ਪਤਲੀ ਚਮੜੀ ਵਾਲੀ ਮੱਝ ਆ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਚੰਗਾ ਚੰਗਾ ਚਵਾਈ ਜਾਓ।
ਬਾਕੀ ਮਿਲਕ ਵੈਨ ਵੀ ਐਨ ਡਾਇਰੈਕਟ ਪਾਈਪਾਂ ਲੱਗੀਆਂ ਪਈਆਂ। ਤੇ ਹੈ ਵੀ ਪਿਓਰ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਲਾਗੇ ਨਾ ਜਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰੋ ਜੀ ਚੈੱਕ। ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ, ਚਲੋ ਚੱਡੇ ਦੇ। ਲਓ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਆ।
ਠੀਕ ਠੀਕ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹ ਤਾਂ ਹੁਣ ਮੁਫਤ ਹੋ ਗਈ ਆ।
ਹਾਂਜੀ।
ਜੇ ਤਾਂ ਬੱਚਾ ਹੁੰਦਾ ਫੇਰ ਤੇ ਇੱਕ 20 ਇੱਕ 25 ਦੀ ਵੇਚਣੀ।
ਹਾਂਜੀ। ਅੱਛਾ ਜੀ।
ਹੁਣ ਪੂਰੇ ਲੱਖ ਦੀ ਦੇ ਦਈਏ ਜੱਗੇ ਵੀਰ।
ਨਹੀਂ ਕਰੀਏ ਮਾਣ ਤਾਣ।
ਅਜੇ ਵੀ ਕਰੀਏ।
ਹਾਂਜੀ।
ਮੈਂ ਤੇ ਗੁਰੂਆ ਸੱਜਣ ਜਿੱਦਾਂ ਮੈਂ ਤਿਆਰ ਹੀ ਉਦਾਂ 1 ਲੱਖ ਪੰਜ ਵੀ ਕਹੇ ਆ, ਨਹੀਂ ਆਂਦੇ ਇੱਕ ਦਸ ਤੋਂ ਘੱਟ ਦੇਣੀ ਨਹੀਂ ਆ।
ਅੱਛਾ।
ਤੇ ਹੁਣ ਤੇ ਪੂਰੇ ਲੱਖ ਦੀ 10000 ਸਬਸਿਡੀ ਆ ਗਈ, ਦਸ ਦਿਨਾਂ 'ਚ ਕਿੰਨਾ ਕੁ ਦੁੱਧ ਚੋ ਲਿਆ 15 ਦਿਨਾਂ 'ਚ।
ਨਹੀਂ ਕੋਈ ਗੱਲ ਨਹੀਂ, ਦੁੱਧ ਤੇ ਚੜ੍ਹਨਾ ਕਰਮ ਵਾਲੀ ਨੇ।
ਅਜੇ ਦੁੱਧ ਤੇ ਚੜ੍ਹਨਾ ਇਹਦੇ।
ਨਹੀਂ ਕਰੋ ਮਾਨਤਾਨ।
ਆਈ ਇਹਨੇ ਜੀ ਜੂ ਜਿਹਾ ਵੀ ਨਹੀਂ ਲਾਇਆ ਜੱਗੇ।
ਐਂਡ ਹੀ ਕਰ ਦਈਏ ਜਿੱਥੇ ਕਿ ਛੱਡਣੀ ਆ।
ਪੂਰੇ 90 ਦੀ।
90 ਦੀ ਦੋ ਹੋਰ ਛੱਡ ਦਈਏ।
ਹੂੰ। ਪੰਜ ਛੱਡੋ ਯਾਰ 85 ਦੀ ਦਵਾਂ, ਪਰ ਦਿੰਦਾ ਨਹੀਂ ਇਦਾਂ ਦੀ ਕੋਈ ਆਪਾਂ ਨੂੰ ਤੇ ਨਾ ਕੋਈ ਦੇ ਸਕਦਾ ਹੈ।
85। ਲਓ ਜੀ, ਬਿਲਕੁਲ ਜਿਹੜਾ ਐਨ ਬਿਲਕੁਲ ਜਾਇਜ਼ ਮੁੱਲ ਆ
ਸਹੀ ਹੈ।
ਆ ਪੂਰੇ 85000 ਦੀ।
ਵੀਰ ਹਰਪਾਲ ਦਾ 85000 ਦਾ ਤੇ ਦੁੱਧ ਦਾ ਹਿਸਾਬ ਨਾਲ ਡਰਾਮੀ ਆ। ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਮੈਨੇ।
ਕੋਈ ਸਾਂਭ ਵਾਲਾ ਲੈ ਜੇ ਵੀਰ 15 ਕਿਲੋ। ਹਾਂ।
ਤੇ ਆ ਮਿਲਕ ਵੈਨ ਵੀ ਚੈੱਕ ਕਰ ਸਕਦਾ ਜੇ, ਦੋਵਾਂ ਸਾਈਡਾਂ ਤੇ ਹੀ ਆ, ਬਹੁਤ ਹੀ ਜ਼ਿਆਦਾ ਮੋਟੀਆਂ ਲੱਗੀਆਂ ਵਾ।
ਉਧਰ ਦੀ ਮੱਝ ਦੀ ਉਧਰ ਦੀ ਪਿਓਰ। ਹਾਂ।
ਹੂੰ ਆ ਜਾ ਤੀਜੇ ਨੰਬਰ ਤੇ।
ਤੇ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ, ਚੈੱਕ ਕਰ ਸਕਦੇ ਤੁਸੀਂ।
ਉਹ ਨਹੀਂ ਪਿੱਛੇ ਨੂੰ।
ਲੈਟਰ ਹੀ ਆ ਗਏ।
ਲਓ ਜੀ, ਫੇਰ ਇੱਕ ਨਾ ਤੁਹਾਨੂੰ ਦਰਸ਼ਨ ਕਰਾਉਂਦੇ ਆ, ਆਹ ਵੇਖ ਲਓ ਜੀ। ਤੇ ਆਇਓ ਤੀਜੇ ਨੰਬਰ ਤੇ ਬਾਈ, ਆ ਕਿਵੇਂ ਝੋਟੀ?
ਇਹਦੇ ਥੱਲੇ 14 ਕਿਲੋ ਦੁੱਧ ਆ, ਨੌਵਾਂ ਦਸ ਦਿਨੇ ਸੂਈ ਜੱਗੇ ਵੀਰ।
ਅੱਛਾ ਜੀ।
ਹਾਂ। ਇਹ ਵੀ ਦੁੱਧ ਦਾ ਡਰਾਮੇ ਆ।
ਲਓ ਜੀ, 14 ਲੀਟਰ ਦੁੱਧ ਇਸ ਟਾਈਮ ਝੋਟੀ ਦੇ ਕੋਲ ਤਿਆਰ ਹੈ।
ਹਾਂ।
ਸੂਆ ਦੂਸਰਾ ਕਿ ਤੀਸਰਾ?
ਬਾਲਟੀ ਨਾ ਇੰਨੀ ਕੀ ਫੜ ਕੇ ਮੱਝ ਹੋਣੀ ਓਏ। ਇਹ ਸੀ ਦੂਸਰਾ ਸੂਆ ਸੂਈ ਆ।
ਠੀਕ ਹੈ ਜੀ।
ਹਾਂ।
ਜਵਾਕ ਇਹਦੇ ਪਿੱਛੇ?
ਜਵਾਕ ਕੱਟਾ ਵੀਰ ਜੀ ਆ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ ਆਹ ਵੇਖ ਲਓ ਜੀ, ਬਿਲਕੁਲ ਹੀ ਕਾਲੀ ਲੂਈ ਆ ਜਵਾਕ ਦੀ।
ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ ਤੇ ਥਣ ਵੀ ਕੱਲਾ ਕੱਲਾ ਨੋਕ ਵਾਲਾ ਲੱਗਾ ਪਿਆ ਵਾ।
ਹਾਂਜੀ ਭਾਜੀ।
ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਜੱਗੇ ਵੀਰ ਇਹ ਵੀ 15 16 ਲੀਟਰ ਦੀ ਗਾਰੰਟੀ ਨਾਲ ਮੱਝ ਦੇਣੀ ਆਪਾਂ।
ਅੱਛਾ ਜੀ।
ਹਾਂ।
ਲਓ ਜੀ 15 16 ਲੀਟਰ ਵਾਲੀ ਗਰੰਟੀ ਦੇ ਨਾਲ ਮੱਝ ਦੇਣੀ ਆ ਬਾਈ ਨੇ।
ਘੱਟ ਦੁੱਧ ਸਾਡੇ ਘਰ ਬਣ ਜੇ ਕੋਈ। ਹਾਂ।
ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ। ਕਰੋ ਜੀ ਚੈੱਕ, ਐਨ ਐਚ ਐਫ ਗਾਂ ਵਰਗੀ ਆ। ਪਿੱਠ ਪੁੜਾ ਵੀ ਚੰਗਾ ਵਾ।
ਚਵਾਈ ਦਿਖਾਈਏ ਜੱਗੇ ਵੀਰ ਚਵਾਈ ਦਿਖਾ ਦਈਏ ਜੱਗੇ ਵੀਰ।
ਛੱਡੋ ਛੱਡੋ ਬੱਚਾ।
ਲਓ ਜੀ।
ਮੇਲ ਹੈ ਮੇਲ।
ਇਹ ਆ ਕੱਟਾ ਏ।
ਠੀਕ ਜੀ।
ਉਹ ਮੈਨੂੰ ਅੰਗਰੇਜ਼ੀ ਜੀ ਘੱਟ ਆਉਂਦੀ ਜੱਗੇ ਵੀਰ।
ਅੱਛਾ ਜੀ।
ਆਹੋ।
ਆਉਂਦੀ ਸਾਰੀ ਆ ਨਾ ਬੋਲਦਾ ਨਹੀਂ ਹੈ।
ਆਹ, ਉਹ ਨਹੀਂ ਆਪਾਂ ਤੈਨੂੰ ਪਤਾ ਵੀ ਆਪਾਂ ਪੰਜਾਬੀ ਬ- ਬੋਲੀ ਬੋਲਣੀ ਬੋਲਣੀ ਹੈ।
ਹਾਂਜੀ ਹਾਂਜੀ।
ਹਾਂ। ਇਹ ਵੀ ਗੱਲ ਸਹੀ ਹੈ।
ਹੂੰ।
ਸਾਡੇ ਮੂੰਹ ਤੇ ਚੜ੍ਹ ਗਿਆ ਨਾ ਮੇਲ ਤੇ ਫੀਮੇਲ ਕਾਫ।
ਹੂੰ ਹੂੰ।
ਤੁਹਾਡੇ ਤੁਸੀਂ ਹੁਣ ਪੜ੍ਹੇ ਲਿਖੇ ਬੰਦੇ ਸ਼ਹਿਰੀ ਬੰਦੇ ਜੋ ਤੁਹਾਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਅਸੀਂ ਹੁਣ ਪੇਂਡੂ ਬੰਦੇ ਹਾਂ।
ਪੈ ਜਾਂਦਾ ਫ਼ਰਕ ਭਾਜੀ।
ਲਿਆਂਦੀ ਨੀ ਬਾਲਟੀ।
ਬਾਲਟੀ ਲਿਆਉਣਾ ਵੀ।
ਜਾ ਲਿਆ ਜਗਾਉਨੇ
ਲਓ ਵੀਰ ਜੀ।
ਲਓ ਜੀ, ਕਟੜਾ ਆ ਚੁੱਕਾ ਇਹਦੇ ਮਗਰ। ਤੇ ਚਵਾਈ ਤੇ ਪਸਮਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਲਾਈਵ ਦਿਖਾ ਦੇਣਾ ਵਾ ਇਹਦਾ। ਇਹ ਕਿੱਧਰੋਂ ਪਾਈ ਜਾਂਦਾ?
ਕਰ ਇਹਨੂੰ ਸਿੱਧੀ ਪਰਾਂ ਨੂੰ।
ਮੱਛਰ ਜਿਹਾ ਲੜਦਾ ਨਾ
ਸਾਡੇ ਆ ਰੂੜੀ ਜਿਹੀ ਲੱਗੀ ਨਾ ਬੜੀ ਲਾਗੇ ਤੇ ਉਹਦੇ ਕਰਕੇ।
ਆ ਰੂੜੀ ਬੜੀ ਹੈ ਤੁਹਾਨੂੰ ਪਤਾ ਪੈਲੀ
ਹੂੰ। ਰੂੜੀ ਹਟ ਵੀ ਲਾਇਆ ਕਰੋ ਘਰ ਤੋਂ।
ਗਾਂਹ ਤੋਂ ਲਾਇਆ ਕਰਾਂਗੇ ਵੀਰ ਜੀ।
ਤਾਂ ਮੱਛਰ ਸਾਡੇ ਕੋਲ ਨੀ ਖਲੋਤਾ ਜਾਂਦੇ ਤੇ।
ਆਹ, ਮੱਛਰ ਹੋ ਗਿਆ ਮੱਛਰ ਹੈ ਤੜਫਦੇ ਬੜੇ ਡੰਗਰ ਵੀਰ ਜੀ। ਜਿੱਦਣ ਮੱਛਰੀ ਹਟ ਗਈ ਨਾ
ਧੂਣੀ ਲਾਇਆ ਕਰੋ ਧੂਣੀ ਕਿਤੇ।
ਹੂੰ, ਜਾਂ ਤਾਂ ਧੂਣੀ ਧਾਣੀ ਲਾ ਲਿਆ ਕਰੋ।
ਧੂਣੀ ਦਈਦੀ ਆ ਪਰ ਅੱਜ ਨਾਲ ਦਾ ਲੇਟ ਹੋ ਗਿਆ ਨਾ
ਹਾਂ।
ਅੱਛਾ ਅੱਛਾ।
ਖੇਡਣ ਜਿਹਾ ਗਿਆ। ਦਿਖਾਓ ਵੀਰ ਜੀ ਚਵਾਈ ਨੂੰ।
ਲਓ ਜੀ, ਪਸਮਾ ਤੇ ਚਵਾ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਚੰਗਾ ਵਾ। ਤੇ ਆ ਮਗਰਲੇ ਥਣਾਂ ਦੀ ਚਵਾਈ ਜੇ। ਐਨ ਬਿਲਕੁਲ ਹੀ ਗੋਲ ਧਾਰ ਆ, ਕੋਈ ਭੂਰ ਕੋਈ ਛਟਾ ਨਹੀਂ ਜੇ, ਚੈੱਕ ਕਰ ਸਕਦੇ ਤੁਸੀਂ। ਬਿਲਕੁਲ ਜਿਹਨੂੰ ਆਪਾਂ ਨਰਮ ਚਵਾਈ ਕਹਿ ਦਿੰਦੇ ਆ, ਉਹੀ ਆ।
ਹਾਂਜੀ ਚਵਾਈ ਬੜੀ ਜੱਗੇ ਵੀਰ।
ਠੀਕ ਹੈ ਠੀਕ ਹੈ।
ਤਾਈਓ 15 16 ਲੀਟਰ ਦੀ ਗਾਰੰਟੀ ਤੇ ਚਵਾਈ ਦੇ ਸਿਰ ਤੇ ਦੁੱਧ ਬਣਦਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਥਣ ਵੀ ਚਲੋ ਖਾਸ ਕਰਕੇ ਨੋਕ ਵਾਲਾ ਲੱਗਾ ਨਾ, ਨੋਕ ਵਾਲੇ ਥਣ ਦੀ ਚਲੋ ਚਵਾਈ ਬਹੁਤ ਹੀ ਜ਼ਿਆਦਾ ਚੰਗੀ ਨਿਕਲਦੀ ਆ।
ਚਵਾਈ ਬੜੀ।
ਲਓ ਜੀ, ਬਾਲਟੀ ਆਉਂਦੀ ਆ ਮਿੰਟੋ ਮਿੰਟ ਤਾਂ ਨੂੰ।
ਬਾਲਟੀ ਦੇ ਜੱਗੇ ਮਿੰਟਾਂ ਸਕਿੰਟਾਂ ਭਰ ਦਿੰਦੀ ਆ। ਜੱਗੇ ਵੀਰ ਜਿੰਨੇ ਵੀਰ ਨੇ ਪੈਸੇ ਖਰਚਣੇ ਆ ਨਾ ਉਹਨੂੰ ਜਾ ਕੇ ਚਵਾਈ ਵਾਲਾ ਆਪਾਂ ਨੂੰ ਡੰਗਰ ਮਾੜਾ ਦੇਤਾ ਖਰੂੜ ਦੇਤਾ ਉਹਦੇ ਦਿਲ ਤੇ ਕੀ ਬੀਤੂਗੀ।
ਹਾਂਜੀ ਹਾਂਜੀ। ਨਹੀਂ ਨਾ, ਰਾਤੀ ਅਸੀਂ ਵੀਡੀਓ ਵੇਖਣ ਤੇ ਸਾਨੂੰ ਵੀ ਬੜਾ ਦੁੱਖ ਲੱਗਾ ਸੀ। ਚਲੋ ਕਿਸੇ ਵੀਰ ਭਰਾ ਨੇ ਕਿਸੇ ਨਾਲ ਮਾੜੀ ਕੀਤੀ ਸੀ।
ਆਹੋ।
ਤੇ ਇਸ ਕਰਕੇ ਅਸੀਂ ਵੀ ਕਹਿੰਦੇ ਆ ਵੀ ਚਲੋ ਜਿੰਨੇ ਰਕਮ ਖਰਚਣੀ ਆਪਣੀ ਤਸੱਲੀ ਕਰਨੀ ਚੰਗੀ ਹੈ ਹਨਾ।
ਤਸੱਲੀ ਕਰਕੇ ਦੁੱਧ ਜੱਗੇ ਵੀ ਕੋਈ ਸੌ ਨਹੀਂ ਦੇ ਸਕਦਾ ਕਿਲੋ ਖੰਡ ਘਟ ਜਾਂਦਾ ਵੱਧ ਜਾਂਦਾ ਤੇ ਪਰ ਜੋ ਹਾਂ ਘਟ ਜੇ।
ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਦੁੱਧ ਦਾ ਜ਼ਰੂਰ ਚਲੋ ਸਾਰੇ ਸਹਿਮਤ ਆ ਵੀ ਕਿਲੋ ਖੰਡ ਘੱਟ ਜੇ ਕੋਈ ਚੱਕਰ ਨਹੀਂ ਆ। ਤੇ ਜਿਹੜਾ ਮੰਨ ਲਓ ਇੱਕ ਨਿਰਾ ਹੀ ਝੂਠ ਆ ਵੀ ਗੱਭਣਾਂ ਕਹਿ ਕੇ ਖਾਲੀ ਦੇਤੀਆਂ ਹਨਾ।
ਨਹੀਂ ਉਹ ਧੱਕਾ ਉਹ ਧੱਕਾ ਬਿਲਕੁਲ ਧੱਕਾ।
ਬਿਲਕੁਲ ਹੀ ਹਾਂ।
ਸਾ- ਆਪਾਂ ਤਾਂ ਮੈਂ ਕਹਿਣ ਡਿਆ ਵੀ ਕਿੱਡੇ ਖੁਸ਼ੀ ਨਾਲ ਡੰਗਰ ਲਿਆਈਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਣਾ ਵੀ ਡੰਗਰ ਜਾ ਕੇ ਉੱਥੇ ਫਿਰ ਮਾੜਾ ਨਿਕਲੇ ਜਾਂ ਨੂੰ ਮਾੜਾ ਟੱਕਰੇ ਤੇ ਕੀ ਬੀਜਦੀ ਆ।
ਨਹੀਂ, ਬਹੁਤ ਜ਼ਿਆਦਾ ਮੰਨ ਲਓ ਧੱਕਾ ਹੀ ਆ ਕੇ।
ਆ ਜੋ ਅਗਲੇ ਥਾਣੇ ਚਵਾਈ ਵੀਰ ਜੀ।
ਲਓ ਜੀ, ਅਗਲੇ ਥਣਾਂ ਦੀ ਚਵਾਈ ਵੀ ਬਿਲਕੁਲ ਜਿਹੜੀ ਨਰਮ ਆ। ਕਿਉਂਕਿ ਚਲੋ ਆਪਾਂ ਆਉਣਾ ਹੁੰਦਾ 10 ਮਿੰਟ ਤੁਹਾਡੇ ਕੋਲ, ਸਾਨੂੰ ਪਤਾ ਨਹੀਂ ਆ ਵੀ ਇਹਦੇ ਥੱਲੇ ਕਿੰਨਾ ਦੁੱਧ ਆ ਜਾਂ ਕੀ।
ਬਸ ਬਸ। ਹੁਣ ਤੁਸੀਂ 10 ਵਾਕੇ ਤੁਹਾਡੀ ਗੱਲ ਸਹਿਮਤ 10 15 ਮਿੰਟ ਜੋ ਅਸੀਂ ਕਹੀ ਜਾਵਾਂਗੇ ਤੇ ਤੂੰ ਤੇ ਸਾਡੇ ਮਗਰ ਹੀ ਲੱਗਣਾ ਹੈ।
ਹਾਂਜੀ ਹਾਂਜੀ ਹਾਂਜੀ।
ਹੂੰ।
ਹਾਂ।
ਤੇ ਇਹ ਤੇ ਚਲੋ ਅਗਲੇ ਬੰਦੇ ਨੂੰ ਚਾਹੀਦੀ ਆ ਨਾ ਵੀ ਜੋ ਹੈਗਾ ਉਹ ਦੱਸੀਏ।
ਇਹ ਦੱਸੀਏ। ਪਰ ਕੰਮ ਤੇ ਜੱਗੇ ਵੀਰ ਹੈਗਾ ਬੜਾ ਵਧੀਆ ਬੰਦਾ ਸੱਚਾਈ ਨਾਲ ਚੱਲੇ।
ਹਾਂਜੀ ਹਾਂਜੀ। ਸੱਚਾਈ ਨਾਲ ਚੱਲੇ ਤੇ ਕਿਉਂਕਿ ਜਿਹੜੇ 10 ਬੰਦੇ ਵਿੱਚ ਸਹੀ ਆ ਨਾ ਤੇ 90 ਨੇ ਉਹ ਵੀ ਖਰਾਬ ਕਰਤੇ ਆ, 10 ਵੀ ਸਹੀ ਖਰਾਬ ਕਰਤੇ ਆ।
ਹੂੰ। ਹੁਣ ਖਰਾਬ ਕਰ ਹੁਣ ਵੀਰ ਜੀ 2020 ਤੋਂ ਆਪਾਂ ਵੀਡੀਓ ਪਾਉਣ ਡਏ ਆ।
ਹਾਂਜੀ ਹਾਂਜੀ।
ਪਹਿਲੋਂ ਆਪਾਂ ਪਾਉਂਦੇ ਰਹੇ ਹਰਪ੍ਰੀਤ ਦੇ ਚੈਨਲ ਤੇ ਤੇ ਹੁਣ ਪਾਉਂਦਾ ਤੁਹਾਡੇ ਚੈਨਲ ਤੇ।
ਹਾਂਜੀ ਹਾਂਜੀ। ਹਾਂਜੀ।
ਕੋਈ ਤੁਹਾਨੂੰ ਕੋਈ ਇਹੋ ਜਿਹਾ ਕੋਈ ਲਾਂਭਾ ਆਇਆ ਹੋਵੇ ਤਾਂ ਵੀ ਦੱਸੋ।
ਨਹੀਂ ਨਹੀਂ, ਇਹੋ ਜਿਹਾ ਚਲੋ ਨਾ ਕਰੀ ਦੁੱਧ ਦੁੱਧ ਨਾ ਕਰੀ ਆਪਾਂ ਨੂੰ ਵੀ ਗੱਭਣ ਤੋਂ ਕਈ ਉਲਾਂਭਾ ਆਇਆ ਵਾ।
ਹਾਂ।
ਤੇ ਆਪਾਂ ਵੀ ਤੁਹਾਨੂੰ ਪਤਾ ਵਾ ਕਿ ਸ਼ੁਰੂ ਤੋਂ ਹੀ ਆਪਾਂ ਬੇਨਤੀ ਕੀਤੀ ਵੀ ਆਪਾਂ ਚੰਗੇ ਬੰਦਿਆਂ ਦੀ ਵੀਡੀਓ ਪਾਉਂਦੇ ਆ ਤੇ ਆਪਾਂ ਤੋਕੜਾਂ ਤਾਕੜਾਂ ਵਾਲੇ ਸਾਨੂੰ ਬਥੇਰੇ ਆਉਂਦੇ ਆ ਫੋਨ ਤੇ ਆਪਾਂ ਜਾਂਦੇ ਨਹੀਂ ਉਧਰ।
ਬਸ ਬਸ। ਹਾਂ। ਬੱਚੇ ਨੂੰ ਡੋਕਰੇ ਛੱਡ ਦੇ ਜੱਗੇ
ਆਹ ਛੱਡ ਦੋ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਜੇ ਬਾਲਟੀ ਜਿਹੜੀ ਐਨ ਕੰਢਿਓਂ ਕੰਢੀ ਕਰਤੀ ਆ ਤੇ ਜਵਾਕ ਨੂੰ ਵੀ।
ਆ ਲਓ ਵੀਰ ਜੀ। ਕੋਈ ਵੀਰ ਭਰਾ ਸਵੇਰੇ ਆਵੇ ਜੱਗੇ ਵੀਰ ਜੇ ਤੇ ਇੰਨਾ ਦੁੱਧ ਦਵੇ ਫੇਰ ਵੀ ਕੋਈ ਭਾਵੇਂ ਰਹਿਣ ਦੇ ਜੇ ਤੋਂ ਜ਼ਿਆਦਾ ਦੁੱਧ ਦਵੇ ਫੇਰ ਕੋਈ ਲੈ ਜੇ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ। ਅੱਛਾ ਜੀ।
ਹੁਣ ਵੱਡੀ ਬਾਲਟੀ ਆ 10 ਕਿਲੋ ਦੀ 7 ਕਿਲੋ ਦੇ ਲਗਭਗ ਦੁੱਧ ਹੈਗਾ।
ਹਾਂਜੀ। ਠੀਕ ਹੈ ਠੀਕ ਹੈ ਠੀਕ ਹੈ। ਆਹੋ ਚਲੋ ਝਿੱਗ ਝੁੱਗ ਪਾ ਕੇ ਮਾਰ ਕੇ ਚਲੋ।
ਹਾਂਜੀ ਹਾਂਜੀ। ਆਹੋ ਝਿੱਗ ਮੈਂ 7 ਕਿਲੋ ਲਾ ਲਓ।
ਹੂੰ।
ਲਓ ਜੀ ਬਾਈ ਕਹਿੰਦਾ ਕਿ ਪਾਲਟੀ ਡਕਵੀਂ ਸਵੇਰੇ ਦੇਵੇ ਤੇ ਕੋਈ ਲੈ ਜੇ, ਨਹੀਂ ਤੇ ਬੇਸ਼ੱਕ ਦੀ ਕੋਈ ਨਾ ਖੜੇ।
ਆ ਲੈ ਜਾ
ਮੁੱਲ ਮੁੱਲ ਦੱਸਣਾ ਨਾ ਇਹਦਾ।
ਇਹਦਾ ਮੁੱਲ ਦੱਸਣਾ ਜੇ ਬਾਈ ਨੇ।
ਮੁੱਲ ਇਹਨਾਂ ਜੱਗੇ ਵੀ ਨਿਗਾਹ ਜਿਹੀ ਆ।
ਕਿੰਨਾ ਕੁ?
ਤੁਹਾਨੂੰ ਪਤਾ ਵੀ 14 ਕਿਲੋ ਦੁੱਧ ਹਾਜ਼ਰ ਨਾਜ਼ਰ ਆ।
ਹਾਂਜੀ।
ਦਹਾਂ ਦਿਨੇ ਸੂਈ ਨੇ ਵਧਣਾ ਜੇ ਮੈਲਾ ਨਹੀਂ ਜੋ ਮੱਝ ਨੇ ਮਾਰਿਆ।
ਅੱਛਾ ਜੀ।
ਤੇ ਆਪਾਂ ਜੱਗੇ ਵੀ ਜਿਹੜੀ ਦੇ ਹੀ ਦੇਣੀ ਨਾ ਅੱਜ ਮੁਫਤ ਵਾਲਾ ਕੰਮ ਆ ਛੋੜ ਹੀ ਹੋਣੀ ਆ ਪੂਰੇ ਲੱਖ ਦੇ ਲੱਖ ਦੇ।
ਹਾਂ। ਅੱਛਾ। ਠੀਕ ਆ। ਲੱਖ ਦੀ? ਦੋ ਛੱਡ ਦਈਏ ਫਿਰ ਹੋਰ।
ਨਹੀਂ ਨਾ ਛੱਡੀਏ ਨਹੀਂ ਨਾ ਛੱਡੀਏ।
ਨਹੀਂ ਛਡਾ ਦਈਏ ਦੋ। ਨਹੀਂ ਕਰਦੀ ਅੰਦਰ ਲੱਖੋਂ ਲੱਖੋਂ ਜਾਣ ਦੀ ਅੰਦਰ ਹੀ।
ਹੈਂ? ਚਲੋ ਕਰ ਦੋ।
ਲਓ ਜੀ 98000 ਦੀ ਆ ਤੇ 2000 ਬਾਈ ਵੱਲੋਂ ਆਪਾਂ ਖੁੱਲੀ ਛੋਟ ਕਰਾਤੀ ਆ।
ਆ ਤੁਹਾਡੇ ਵੱਲੋਂ ਖੁੱਲੀ ਛੋੜ ਹੋ ਗਈ ਵੀਰ ਜੀ।
ਤੇ ਬਾਕੀ ਦੁੱਧ ਤੇ ਬਹੁਤ ਹੀ ਜ਼ਿਆਦਾ ਵਾ, ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂਗਾ, ਦੁੱਧ ਹਜੇ ਵਧੂਗੀ, ਮੈਲਾ ਮੂਲਾ ਮਾਰਨਾ ਵਾ ਝੋਟੀ ਦੇ।
ਹਾਂ। ਅਜੇ ਜੱਗੇ ਵੀਰ ਮੈਲਾ ਮਾਰਨਾ ਇਹਨੇ।
ਹਾਂਜੀ ਹਾਂਜੀ।
ਹਾਂ।
ਤੇ ਬਾਕੀ ਬੇਨਤੀ ਵੀ ਸਾਡੀ ਇਹੋ ਆ ਕਿ ਚਲੋ ਜਿਹਦੇ ਕੋਲ ਵੀ ਪਸ਼ੂ ਤੁਸੀਂ ਖਰੀਦਦੇ ਜੇ ਨਾ, ਤੇ ਆਪਣੀ ਤਸੱਲੀ ਕਰ ਲਿਆ ਕਰੋ, ਕਿਉਂਕਿ ਰਕਮ ਖਰਚਣੀ ਹੁੰਦੀ ਆ, ਚਲੋ ਬਾਅਦ ਚ ਦੁੱਖ ਬੜਾ ਲੱਗਦਾ ਵਾ।
ਹਾਂ। ਤਸੱਲੀ ਕਰਿਆ ਕਰੋ ਠੀਕ। ਹਾਂਜੀ ਹਾਂਜੀ। ਨਹੀਂ ਦੁੱਖ ਨਹੀਂ ਤੁਹਾਨੂੰ ਪਤਾ ਹੀ ਹੈ ਵੀਰ ਜੀ।
ਹਾਂਜੀ ਹਾਂਜੀ।
ਹਾਂ।
ਚਲੋ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।